ਕਵਣੁ ਸੁ ਅਖਰ ਕਵਣੁ ਗੁਣੁ ਕਵਣੁ ਸੁ ਮਣੀਆ ਮੰਤ, ਕਵਣੁ ਸੁ ਵੇਸੋ ਹਉ ਕਰੀ ਜਿਸ ਵਸ ਆਵੇ ਕੰਤ।
ਕਵਣ ਸੁ ਅਖਰ, ਕਵਣ ਗੁਣ,
ਕਵਣੁ ਸੁ ਮਣੀਆ ਮੰਤ,
ਕਵਣ ਸੁ ਮਣੀਆ ਮੰਤ। ਅਖਰ ਜਿਹੜਾ ਹੈਗਾ ਜਰਾ ਰੋਗ ਤੋਂ ਰਹਿਤ ਹੈ ਜਿਹੜਾ, ਉਹ ਕੌਣ ਹੈ? ਕਵਣ ਗੁਣ, ਉਹਦੇ ਗੁਣ ਕਿਹੜੇ ਕਿਹੜੇ ਨੇ, ਉਹ 'ਚ ਕੀ ਗੁਣ ਨੇ?
ਕਵਣੁ ਸੁ ਮਣੀਆ ਮੰਤ,
ਅਖਰ ਦੇ ਗੁਣ ਕੀ ਨੇ, ਯਾਨੀ ਜੋਤ ਦੇ ਗੁਣ ਕੀ ਨੇ? ਇੱਕ ਤਾਂ ਜਾਤ ਹੋ ਗਈ ਨਾ, ਸਰੀਰ ਤਾਂ ਜਰਾ ਰੋਗ ਤੋਂ ਗ੍ਰਸਤ ਹੈ, ਜਰਾ ਰੋਗ ਤੋਂ ਗ੍ਰਸਤ ਹੈ ਉਹ ਸਰੀਰ। ਮਾਇਆ ਤਾਂ ਪੁਰਾਣੀ ਹੁੰਦੀ ਹੈ, ਝੂਠ ਤਾਂ ਪੁਰਾਣਾ ਹੁੰਦਾ, ਸੱਚ ਪੁਰਾਣਾ ਨਹੀਂ ਹੁੰਦਾ। ਜਿਹੜਾ ਸੱਤ ਸਰੂਪ ਹੈ ਜੀਵ ਆਤਮਾ, ਉਹ ਕੀ ਹੈ, ਉਹਦੇ ਕੀ ਲੱਛਣ ਨੇ, ਕੀ ਗੁਣ ਨੇ? ਹਾਂ,
ਕਵਣੁ ਸੁ ਮਣੀਆ ਮੰਤ,
ਮਣੀਆ ਮੰਤਰ ਕੀ ਹੈ? ਉਹ ਉਹ ਮੰਤਰ ਜਿਹ ਚ ਸਾਰੇ ਰਤਨ ਜਵਾਹਰ ਮਾਣਕ ਨੇ ਬਣੀਆਂ ਹੁੰਦੀਆਂ। ਰਤਨ ਜਵਾਹਰ ਮਾਣਕ ਵਾਲਾ ਮੰਤਰ ਕਿਹੜਾ ਹੈ? Gurbani ਉਹ ਹੈ ਵੈਸੇ ਤਾਂ ਮਣੀਆ ਮੰਤਰ, ਉਸ ਮਣੀਆ ਮੰਤਰ ਵਿੱਚ ਉਹਦੀ ਜਾਣਕਾਰੀ ਹੈ, ਅਖਰ ਦੀ ਜਾਣਕਾਰੀ, ਅਖਰ ਦੇ ਗੁਣਾਂ ਦਾ ਜਾਣਕਾਰੀ ਉਹ ਮਣੀਆ ਮੰਤਰ ਵਿੱਚ ਹੈ।
ਕਵਣ ਸੁ
ਹਾਂ,
ਕਵਣੁ ਸੁ ਵੇਸੋ ਹਉ ਕਰੀ,
ਉਹ ਕਿਹੜਾ ਹੈ ਮਣੀਆ ਮੰਤਰ ਕਿਹੜਾ? ਬਹੁਤ ਸਾਰੇ ਗ੍ਰੰਥ ਲਿਖੇ ਪਏ ਨੇ, ਬਹੁਤ ਕੁਝ ਲਿਖਿਆ ਪਿਆ, ਉਹਨਾਂ 'ਚ ਆਪਾਂ ਦੇਖਣਾ ਵੀ ਕਿਹੜਾ ਉਹ। ਸਾਰੇ ਧਰਮ ਨੇ ਲੋਕਾਂ ਨੇ, ਕੋਈ ਵੀ ਨਹੀਂ ਕਹਿੰਦਾ ਸਾਡੀ ਕੁਰਾਨ, ਉਹ ਕਹਿੰਦਾ ਸਾਡੀ ਕੁਰਾਨ ਵਰਗੀ ਕੋਈ ਚੀਜ਼ ਨਹੀਂ, ਉਹ ਕੋਈ ਕਹਿੰਦਾ ਸਾਡਾ ਇਹਦੇ ਵਰਗਾ ਕੋਈ ਚੀਜ਼ ਨਹੀਂ, ਕੋਈ ਕਹਿੰਦਾ ਗੀਤਾ ਵਰਗੀ ਕੋਈ ਚੀਜ਼ ਨਹੀਂ। ਹੁਣ ਕੌਣ ਪਛਾਣੇ, ਕਿਵੇਂ ਪਤਾ ਲੱਗਿਆ ਆਦਮੀ ਨੂੰ ਵੀ ਮਣੀਆ ਮੰਤਰ ਕਿਹੜਾ ਸਾਰਿਆਂ ਨੂੰ? ਹਾਂ,
ਕਵਣੁ ਸੁ ਵੇਸੋ ਹਉ ਕਰੀ ਜਿਤ ਵਸ ਆਵੇ ਕੰਤ।
ਹੁਣ ਭੇਸ ਬਥੇਰੇ ਬਣਾਏ ਹੋਏ ਨੇ, ਪਰ ਉਹ ਕਹਿੰਦਾ ਮੈਂ ਬੇਸ ਕਿਹੜਾ ਕਰਾਂ, ਭੇਸ ਨਹੀਂ ਕਿਹਾ ਹੋਇਆ ਫਿਰ। ਕਵਣ ਸੋ ਬੇਸੋ ਹੋ ਕਰੀ, ਮੈਂ ਕਿਹੜਾ ਬੇਸ ਬਣਾਵਾਂ?
ਜਿਤ ਵਸ ਆਵੇ ਕੰਤ।
ਜਿਤ ਬਸ ਆਵੇ ਕੰਤ, ਜਿਹਦੇ ਨਾਲ ਮੇਰੀ ਅੰਤਰਾਤਮਾ ਨਾ ਮੇਰਾ ਮਨ ਹੈ, ਇਹ ਬਸ ਵਿੱਚ ਆ ਜਾਵੇ। ਕੰਤ ਤੋਂ ਪਹਿਲਾਂ ਮਨੇ ਕੰਤ ਹੈ ਪਹਿਲੀ ਸਟੇਜ ਵਿੱਚ। ਇਹ ਪਰਮੇਸ਼ਰ ਨੂੰ ਬਸ ਕਰਨ ਲੱਗ ਗਏ ਉਹਨਾਂ ਨੇ। ਇਹਦੇ ਵਿੱਚ ਪਰਮੇਸ਼ਰ ਨਹੀਂ ਹੈ। ਜਦੋਂ ਕਵਣ ਕਵਣ ਸਵਾਲ ਪੁੱਛੇ ਨੇ, ਉਦੋਂ ਮਨੇ ਕੰਤ ਬਣਿਆ ਹੋਇਆ। ਮਨਮੁਖੀ ਹੈ ਨਾ, ਜਾਂ ਮਨਮੁਖੀ ਹੈ ਕੰਤ ਤੇ ਮਨ ਹੈ। ਇਹ ਬਸ ਚ ਆ ਜਾਵੇ ਨਾ ਤੂੰ ਆਵੇਂ ਬਸ ਵੇਦ ਪੜਾ ਹੋਈ ਹੈ,
ਕਿਤੇ ਸਿਆਣਪ ਵੇਦ ਪੜਾਵਣ।
ਨਾ ਤੂੰ ਆਵੇਂ ਬਸ ਤੀਰਥ ਨਹਾਈਐ, ਨਾ ਤੂੰ ਆਵੇਂ ਬਸ ਬਹੁਤਾ ਦਾਨ ਦੇ। ਇਹਨੂੰ ਬਸ ਕਰਨ ਵਾਸਤੇ ਸਭ ਕੁਝ ਕਰ ਲਿਆ, ਹੁਣ ਇਹਨੂੰ ਬਸ ਕਰਨਾ ਕਿਵੇਂ ਹੋਵੇ ਬਸ ਇਹ ਕੰਤ?
ਮਨ ਨੂੰ
ਹਾਂ, ਜਿੰਨਾ ਚਿਰ ਮਨ ਕੰਤ ਹੈ ਓਨਾ ਚਿਰ ਦੁਹਾਗਣ।
ਉਹਨਾਂ ਚਿਰ ਦੁਹਾਗਣ ਇਹ ਨਰੜਾ ਨਾ, ਜੇ ਜਾਣਾ ਸੋ ਨਰੜਾ ਥੋੜਾ ਮਾਨ ਕਰੀ।
ਮਾਨ ਕਰੀ।
ਹਾਂ।